ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਤੇ ਜਿਹੜੇ ਘਰੇ ਵੀਡੀਓ ਬਣਾ ਰਹੇ ਆ ਨਾ, ਬਹੁਤ ਨਰਮ ਜਿਹਾ ਬੰਦਾ, ਵਪਾਰ ਦਾ ਕੰਮ ਜ਼ਰੂਰ ਕਰਦਾ, ਪਰ ਹੈਗਾ ਘਰੇਲੂ ਬੰਦਿਆਂ ਵਰਗਾ ਹੀ ਆ। ਜਿਵੇਂ ਘਰੇਲੂ ਅਗਲਿਆਂ ਦੇ ਜਾਨਵਰ ਰੱਖੇ ਹੁੰਦੇ, ਜਿੰਨੀ ਕੁ ਚੀਜ਼ ਹੁੰਦੀ ਓਨੀ ਕੁ ਦੱਸਣੀ। ਜਮਾਂ ਨਰਮ ਜਿਹਾ ਬੰਦਾ, ਤੁਸੀਂ ਸਾਰੇ ਹੀ ਜਾਣਦੇ ਆ ਕਿ ਉਹ ਅੱਜ ਕੋਈ ਪਹਿਲੀ ਵੀਡੀਓ ਨਹੀਂ ਬਣਾ ਰਹੇ, ਚਾਰ ਪੰਜ ਸਾਲ ਹੋ ਗਏ ਵੀਡੀਓ ਬਣਦੀਆਂ ਨੂੰ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਦੇ ਘਰੇ ਪੰਜ ਜਾਨਵਰ ਆ, ਇੱਕ ਉਹ ਬਲਦ ਆ ਜਿਹੜਾ ਪੱਠੇ ਲਿਆਉਂਦਾ ਇਹਨਾਂ ਦੇ, ਤੇ ਚਾਰ ਪਸ਼ੂ ਆ। ਸਣੇ ਬਲਦ ਨੂੰ ਛੱਡ ਕੇ ਚਾਰੇ ਹੀ ਸੇਲ ਆ। ਜਿਹੜੀ ਵੀ ਜਿਹਦੇ ਵੀ ਮਨ ਨੂੰ ਫਿੱਟ ਬਹਿੰਦੀ ਆ, ਜੇ ਕੋਈ ਜਰਸੀ ਡੱਬੀ ਕਾਲੀ, ਬਾਈ ਦੇ ਘਰੇ ਆ ਜਾਓ, ਚੋ ਕੇ ਲੈ ਜਾਓ, ਨਿੱਕੇ ਨਿੱਕੇ ਮੁੱਲ ਹੋਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾਮ ਦੱਸ ਦਈਏ ਬਾਈ।
ਨਾਂ ਰਿਸ਼ਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ ਦਈਏ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਚਾਰ ਜਾਨਵਰ ਬਾਈ?
ਚਾਰ ਹੈ ਜੀ।
ਕਿਹੜੇ ਉਧਰੋਂ ਲੱਗ ਪਏ?
ਉਧਰੋਂ ਲੱਗ
ਅੱਜ ਗਿਫ਼ਟ ਵੀ ਦੇਣਾ ਆਪਾਂ ਇੱਕ।
ਦੇ ਦੇਣਾ ਜੀ ਹੈਗਾ।
ਬਸ ਠੀਕ ਆ ਦੋਸਤੋ, ਇੱਕ ਗਿਫ਼ਟ ਵੀ ਹੈਗਾ, ਉਹ ਜਰਸੀ ਗਿਫ਼ਟ ਆ, ਗਿਫ਼ਟ ਦੇ ਦੇਣੀ ਆ। ਇੱਥੇ ਆ ਜਾਈਏ ਪਹਿਲਾਂ। ਕਿੰਨਵਾਂ ਸੂਆ ਜੀ?
ਵੀਰੇ ਉਹਨਾਂ ਨੇ ਕਿਹਾ ਦੂਜਾ, ਹੋ ਸਕਦਾ ਤੀਜਾ ਹੋਵੇ, ਚੌਥਾ ਹੋਵੇ, ਪੰਜਵਾਂ ਹੋਵੇ, ਛੇਵਾਂ ਹੋਵੇ, ਆਪਾਂ ਨੂੰ ਨਹੀਂ ਪਤਾ।
ਸਹੀ ਹੈ।
ਆਵੇਂ ਆਪਾਂ ਝੂਠ ਮਾਰੀ ਜਾਈਏ ਕਿ ਨਹੀਂ?
ਹਾਂ, ਹਾਂ।
ਅਗਲੇ ਨੇ ਆਪ ਹੀ ਦੇਖ ਲੈਣਾ ਕਿ ਨਹੀਂ। ਵੱਛੀ ਮਗਰ ਆ ਇਹਦੇ, ਤੀਜਾ ਚੌਥਾ ਦੇਣਾ ਸੂਈ ਨੂੰ। ਕੱਲ ਆਈਆਂ ਆਪਣੇ ਕੋਲ, ਇਹ ਜੋੜਾ ਹੀ ਆਇਆ ਕੱਲ।
ਕਿੰਨਾ ਕੁ ਬੋਲਾ ਆਊ?
ਇਹ ਥੱਲੇ ਗਿਆਰਾਂ ਬਾਰਾਂ ਕਿਲੋ।
ਕਿੰਨਾ ਕੁ ਪਿਆ ਜੂ?
ਜੈਸਾ ਹਿਸਾਬ ਨਾਲ ਵਹਿੜ ਵੱਡੀ ਆਈ, ਸੋਲਾਂ ਸਤਾਰਾਂ ਕਿਲੋ ਚਾਹੀਦਾ, ਐਵੇਂ ਆਪਾਂ ਵੀਹ ਵੀਹ ਕਿਲੋ ਨਹੀਂ ਕਹਿੰਦੇ।
ਹੂੰ।
ਬਾਕੀ ਸੇਵਾ ਦਾ ਹੋ ਸਕਦਾ ਕਿੰਨਾ ਚਵਾਜੀ ਹੈ ਕਿ ਨਹੀਂ, ਆਪਾਂ ਨੂੰ ਨਹੀਂ ਪਤਾ ਬਈ ਕਿੰਨਾ ਚਵਾਜੀ, ਅਗਲੇ ਨਾਲ ਆਪਦੀ ਮਰਜ਼ੀ ਨਾਲ ਦੇਖ।
ਹਾਂ, ਜੈ ਜੱਬਾ।
ਇਹ ਯਾਰ ਮੁੱਲ ਤਾਂ ਜਿੰਨਾ ਮਰਜ਼ੀ ਕਰ ਲੈ, ਜਿਸ ਹਿਸਾਬ ਨਾਲ ਹੁਣ ਪਸ਼ੂ ਮਿਲ ਨਹੀਂ ਰਿਹਾ ਉਸ ਹਿਸਾਬ ਨਾਲ ਆਪਣਾ ਸੱਠ ਭਾਵੇਂ ਪੈਂਹਠ ਕਰ ਲਾ, ਤੇ ਪੰਜਾਹ ਹਜ਼ਾਰ ਦੀ ਦੇ ਦੇ।
ਕੱਢੀਏ ਬਾਹਰ ਨੂੰ। ਦੋਸਤੋ, ਆਹ ਹੁੰਦੀ ਜੱਟਾਂ ਵਾਲੀ ਗੱਲ। ਬਾਈ ਕਹਿੰਦਾ ਆਪਣੀ ਲਈ ਅਗਲੇ ਨੇ ਆਪਾਂ ਨੂੰ ਦੂਜਾ ਸੂਆ ਕਿਹਾ, ਕੋਈ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਕੋਈ ਪੰਜਵਾਂ ਮੰਨ ਲੇ। ਆਪਣੀ ਕਿਹੜਾ ਬਾਈ ਕਹਿੰਦਾ ਵੱਛੀ ਪਾਲੀ ਵੀ ਆ ਜਾਂ ਸਵਾਈ ਆ ਤਿਆਰ ਕਰਕੇ, ਆਪਣੀ ਲਈ ਵੀ ਆ। ਅਗਲੇ ਨੇ ਦੂਜਾ ਕਿਹਾ, ਆਪਾਂ ਦੂਜਾ ਮੰਨ ਲਈ ਆ, ਕੋਈ ਭਾਵੇਂ ਪੰਜਵਾਂ ਮੰਨ ਲੇ, ਪਰ ਹੈਗੀ ਦੂਜਾ ਹੀ, ਵੇਖਣ ਤੋਂ ਲੱਗਦੀ ਆ, ਕੋਈ ਉਦਾਂ ਬੁੱਢੀ ਗਾਂ ਨਹੀਂ, ਵਹਿ ਡੰਗ ਹੈ। ਦੁਬਾਰਾ ਫੇਰ ਤੁਹਾਨੂੰ ਬੂਥਾ ਬਾਥਾ ਵਿਖਾ ਦੂੰ ਇਹਦਾ ਟਿਕਾ ਕੇ। ਤਿੰਨਾਂ ਚਾਰਾਂ ਦਿਨਾਂ ਦੀ ਸੂਈ ਹੈ, ਮਗਰ ਵੱਛੀ ਆ, ਗਿਆਰਾਂ ਬਾਰਾਂ ਕਿਲੋ ਬੌਲਾ ਤਿਆਰ ਹੈ। ਸੋਲਾਂ ਪਿਆ ਜੇ, ਸਤਾਰਾਂ ਪਿਆ ਜੀ, ਇੱਥੇ ਦੁੱਧ ਪਿਆ ਜੂ। ਮੈਂ ਨਹੀਂ ਬਾਈ ਕਹਿੰਦਾ ਲੋਕਾਂ ਵਾਂਗੂ ਕਹਿੰਦਾ ਵੀਹ ਕਿਲੋ ਪਿਆਊ, ਪੱਚੀ ਕਿਲੋ ਪਿਆਊ, ਆਪਾਂ ਬਾਈ ਕਹਿੰਦਾ ਝੂਠ ਜ਼ਬਾਨ ਨਹੀਂ ਮਾਰਦੇ। ਮਗਰ ਬੱਚਾ ਵੀ ਬਹੁਤ ਚੰਗਾ, ਵੱਛੀ ਹੈ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਵੀਡੀਓ ਬਣਾ ਰਹੇ ਆ ਸਾਢੇ ਬਾਰਾਂ ਇੱਕ ਵਜੇ ਦੁਪਹਿਰੇ, ਆਥਣ ਦੀ ਚਵਾਈ 'ਚ ਸਾਰਾ ਦਿਨ ਪਿਆ। ਮੁੱਲ ਕਰਨ ਨੂੰ ਬਾਈ ਕਹਿੰਦਾ ਸੱਠ ਕਰਾ ਲਓ, ਪੈਂਹਠ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਨਿੱਕਾ ਜਿਹਾ ਭਾ ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਇੱਕ ਹੋਰ ਗੱਲ ਹੈ, ਸਿਆਲੋ ਸਿਆਲ ਕੋਈ ਵੀ ਭੈਣ ਭਰਾ ਦੁੱਧ ਪੀ ਕੇ ਨਾ ਖੁੱਲਾ ਵਧੀਆ ਸੇਵਾ ਕਰੋ, ਸਤਾਰਾਂ ਅਠਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ। ਅੱਜ ਗਿਆਰਾਂ ਬਾਰਾਂ ਤਿਆਰ ਹੈ ਬੌਲਾ।
ਸਿਆਲੋ ਸਿਆਲ ਦੁੱਧ ਪੀ ਕੇ ਜਿੱਦਣੇ ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ ਹੋ ਗਈ ਨਾ, ਪੰਤਾਲੀ ਸੰਤਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਫੜਾ ਦਿਓ, ਪੰਤਾਲੀ ਹਜ਼ਾਰ ਦੀ। ਅੱਜ ਭਾਅ ਕਿਹੜਾ ਪੰਜਾਹ ਹਜ਼ਾਰ, ਮੋਟੇ ਮੋਟੇ ਥਾਣ ਤੇ ਚਾਰ ਪੰਜ ਹਜ਼ਾਰ ਚ ਸਿਆਲੋ ਸਿਆਲ ਦੁੱਧ ਪਿਆ ਜੂ ਖੁੱਲਾ। ਦੋ ਨੰਬਰ ਤੇ ਆ ਜਾ ਬਾਈ।
ਇਹ ਵੀ ਵੀਰੇ ਆਪਣੇ ਕੋਲ ਕੱਲ ਜੋੜਾ ਹੀ ਆਇਆ, ਇਹਦੇ ਮਗਰ ਵੀ ਵੱਛੀ, ਇਹ ਵੀ ਤਿੰਨਾਂ ਚਾਰਾਂ ਦਿਨਾਂ ਦੀ ਸੂਈ ਆ।
ਹੂੰ ਠੀਕ ਹੈ ਜੀ। ਇਹ ਥੱਲੇ ਬੌਲੀ
ਇਹ ਥੱਲੇ ਤੇਰਾਂ ਚੌਦਾਂ ਕਿਲੋ, ਬਾਰਾਂ ਹੀ ਮੰਨੋ।
ਕਿੰਨਾ ਕੁ ਪਿਆ ਜੂ?
ਜੈਸਾ ਹਿਸਾਬ ਨਾਲ ਵਹਿੜ ਆ ਵੀਰੇ, ਅਗਲੇ ਨੇ ਆਪ ਹੀ ਦੇਖ ਲੈਣਾ ਕਿੰਨਾ ਪਿਆ ਜੂਗਾ ਕਿ ਨਹੀਂ।
ਹੂੰ
ਜੈਸਾ ਹਿਸਾਬ ਨਾਲ ਵੱਛੀ ਆ, ਇਹਨੂੰ ਚਾਹੀਦਾ ਸੋਲਾਂ ਸਤਾਰਾਂ ਕਿਲੋ, ਬਾਕੀ ਜਿੰਨਾ ਅਗਲਾ ਸਮਝ ਲਵੇ ਬਈ ਪਾਏ ਦਾ।
ਕਿੰਨੇ ਦੀ?
ਇਹ ਯਾਰ ਮੁੱਲ ਤਾਂ ਜਿੰਨਾ ਮਰਜ਼ੀ, ਬਵੰਜਾ ਹਜ਼ਾਰ ਦੀ ਵਹਿੜ ਦੇ।
ਕੱਢ ਬਾਹਰ ਨੂੰ। ਦੋਸਤੋ ਇਹ ਪਹਿਲਾ ਜੋੜਾ ਬਾਈ ਕਹਿੰਦਾ ਕੱਲ ਹੀ ਆਈਆਂ, ਦੋਵਾਂ ਦੇ ਮਗਰ ਵੱਛੀਆਂ, ਤਿੰਨਾਂ ਤਿੰਨਾਂ ਦਿਨਾਂ ਚਾਰਾਂ ਚਾਰਾਂ ਦਿਨਾਂ ਦੀਆਂ ਦੋਵੇਂ ਸੂਈਆਂ, ਤੇਰਾਂ ਚੌਦਾਂ ਕਿਲੋ ਬੌਲਾ ਹੋਊ। ਬਾਈ ਕਹਿੰਦਾ ਤੁਸੀਂ ਬਾਰਾਂ ਹੀ ਮੰਨੋ। ਸੁਬਾਹ ਵੀ ਆ ਜਿਓ ਛੇ ਸੱਤ ਵਜੇ ਚੋਲਿਓ, ਆਥਣੇ ਫੇਰ ਛੇ ਸੱਤ ਵਜੇ ਆ ਜਿਓ ਚੋਲਿਓ। ਜੇ ਕੋਈ ਕਸਰ ਰਹਿ ਗਈ ਨਾ, ਕੋਈ ਸ਼ੱਕ ਸ਼ੁੱਕ ਰਹਿ ਗਈ, ਇਹ ਕਿਹੜਾ ਕੁੰਭ ਦਾ ਮੇਲਾ, ਅਗਲੇ ਦਿਨ ਤੜਕੇ ਫੇਰ ਬਾਹਰ ਚ ਮੋਟਰਸਾਈਕਲ ਲਾ ਦਿਓ, ਆਪਦੀ ਫੇਰ ਚੋਲਿਓ, ਫੁੱਲ ਤਸੱਲੀ ਕਰਕੇ ਲੈ ਜਾਇਓ। ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਹੈਗਾ, ਬਾਰਾਂ ਮੰਨ ਕੇ ਆ ਜਾਓ, ਭਾਵਾਂ ਸੋਲਾਂ ਸਤਾਰਾਂ ਕਿਲੋ ਹੀ ਇਹ ਪਿਆ ਜੂ। ਬਾਕੀ ਬਾਈ ਕਹਿੰਦਾ ਤੁਹਾਡੀ ਸੇਵਾ, ਆਪਾਂ ਗਾਰੰਟੀ ਗਰੰਟੀ ਨਹੀਂ ਦਿੰਦੇ। ਬਾਈ ਕਹਿੰਦਾ ਜਦੋਂ ਆਪਣੀਆਂ ਖਰੀਦੀਆਂ ਜਿੰਨਾ ਅੱਜ ਹੈਗਾ ਉਹਨਾਂ ਆਪਾਂ ਦੱਸਤਾ, ਉਦੋਂ ਅੱਗੇ ਗਾਂ ਤੁਹਾਡੀ ਸੇਵਾ, ਜਿੰਨਾ ਪਾਲੋਗੇ ਉਹਨਾਂ ਚੋਲੋਗੇ। ਮੁੱਲ ਭਾਵੇਂ ਸੱਠ ਕਰਾ ਲਓ, ਬਵੰਜਾ ਹਜ਼ਾਰ ਦੀ ਇਹ ਵੀ ਦੇ ਦੇਣੀ ਆ। ਜੈ ਜੀ ਭਾ। ਇਹ ਵੀ ਸਿਆਲੋ ਸਿਆਲ ਦੁੱਧ ਪੀ ਕੇ ਕੋਈ ਤਿੰਨਾਂ ਮਹੀਨਿਆਂ ਦੀ ਤੋਕੜ ਗੱਭਣ ਚੈੱਕ ਪਾਸ ਹੋ ਗਈ ਨਾ, ਪੰਤਾਲੀ ਸੰਤਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ, ਕਿਉਂਕਿ ਪੈਂਤੀ ਪੈਂਤੀ ਹਜ਼ਾਰ ਦੀਆਂ ਦਸ ਦਸ ਕਿਲੋ ਦੁੱਧ ਵਾਲੀਆਂ ਤੋਕੜਾਂ ਮਿਲਦੀਆਂ, ਤੇ ਦਸ ਬਾਰਾਂ ਦਸ ਕਿਲੋ ਹੀ ਦੁੱਧ ਹੋਵੇ, ਤਿੰਨਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋਵੇ, ਪੰਤਾਲੀ ਸੰਤਾਲੀ ਹਜ਼ਾਰ ਦੀ ਜਿਹਨੂੰ ਮਰਜ਼ੀ ਦੇ ਦਿਓ।
ਬੜੀ ਚਵਾਈ ਦੱਸਾਂ ਦੋਨਾਂ ਦੀ ਇੱਕ ਨੰਬਰ ਆ, ਪੋਲੀ ਧਾਰਾ, ਕੋਈ ਭੂਰ ਨਹੀਂ, ਛਟਾ ਨਹੀਂ।
ਠੀਕ ਹੈ। ਚਵਾਈ ਇੱਕ ਨੰਬਰ ਆ, ਪੋਲੀ ਧਾਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਨਾ ਤਾਂ ਥਣ ਕੋਈ ਵੱਡਾ ਨਾ ਹੀ ਛੋਟਾ, ਆਹਦੀ ਚਵਾਈ ਵਾਲਾ ਥਣ ਆ ਮੋਟਾ ਮੋਟਾ। ਇੱਥੇ ਆ ਜਾ ਬਾਈ।
ਇਹ ਵੀਰੇ ਪਹਿਲੇ ਸੂਏ ਸੂਈ ਆ, ਇਹ ਸੀਗੀ ਪੱਚੀਆਂ ਕੁ ਦਿਨਾਂ ਦੀ ਸੂਈ, ਤਿੰਨ ਚਾਰ ਦਿਨ ਹੋ ਗਏ ਬੱਚਾ ਮਰ ਗਿਆ, ਮਹੀਨੇ ਦੀ ਰੱਖੋ ਵੀਰੇ।
ਹੂੰ ਹੂੰ ਠੀਕ ਹੈ।
ਇਹ ਇਹ ਥੱਲੇ ਹੈਗਾ ਨੌ ਦਸ ਕਿਲੋ।
ਕਿੰਨੇ ਦੀ?
ਇਹ ਯਾਰ ਜੇ ਬੱਚਾ ਹੁੰਦਾ ਫਿਰ ਤਾਂ ਜਿੰਨੇ ਮਰਜ਼ੀ ਮੰਗ ਲੈਂਦੇ, ਅੱਜ ਇਹ ਅਠਾਈ ਹਜ਼ਾਰ ਦੀ ਦੇ ਦਾਂ।
ਹੂੰ ਆਧਾਰ ਕਾਰਡ ਗਵਾਚ ਗਿਆ ਕਰਕੇ।
ਹਾਂ, ਆਪਣਾ ਵੀਡੀਓ ਬਣਾਈ ਆ।
ਬਾਈ ਕਹਿੰਦਾ ਆਪਣੇ ਕੋਲੇ ਬੱਚੇ ਦੀ ਵੀਡੀਓ ਹੈਗੀ ਆ, ਪਰ ਤੁਹਾਨੂੰ ਪਤਾ ਹੀ ਆ ਗਾਂ ਹੋਵੇ ਮੱਝ ਹੋਵੇ ਉਹਦਾ ਬੱਚਾ ਉਹਦਾ ਆਧਾਰ ਕਾਰਡ ਹੀ ਹੁੰਦਾ, ਕਿਉਂਕਿ ਬੱਚੇ ਨੂੰ ਵੇਖ ਕੇ ਹੀ ਪਤਾ ਲੱਗਣਾ ਹੁੰਦਾ ਕਿ ਇਹ ਇੰਨੇ ਚਿਰ ਦੀ ਸੂਈ ਆ। ਬਾਈ ਕਹਿੰਦਾ ਬੱਚੇ ਦੀ ਫੋਟੋ ਵੀਡੀਓ ਹੈਗੀ ਆ, ਪਰਸੋਂ ਇਹਦਾ ਬੱਚਾ ਸੀ, ਵੱਛਾ ਉਹ ਚੜ੍ਹਾਈ ਕਰ ਗਿਆ, ਨੌ ਦਸ ਕਿਲੋ ਦੁੱਧ ਇਹਦੇ ਥੱਲੇ ਹੈਗਾ।
ਵੀਡੀਓ ਫੋਟੋਆਂ ਵੀ ਬਾਈ ਕਹਿੰਦਾ ਬੱਚੇ ਦੀਆਂ ਵਿਖਾ ਦਿਆਂਗੇ, ਉਹ ਖਿੱਚੀਆਂ ਬਣਾਈਆਂ ਵਾ। ਤੇ ਜੇ ਕਿਸੇ ਨੇ ਨਹੀਂ ਯਕੀਨ ਕਰਨਾ ਤਾਂ ਬਾਈ ਕਹਿੰਦਾ ਕੋਈ ਗੱਲ ਨਹੀਂ, ਨਾ ਕਰੋ, ਜਿੰਨੇ ਚਿਰ ਦੀ ਮਰਜ਼ੀ ਸੂਈ ਮੰਨ ਲਓ। ਤੁਸੀਂ ਦੁੱਧ ਨੌ ਦਸ ਕਿਲੋ ਚੋ ਕੇ ਲੈ ਜਾਣਾ, ਦੁੱਧ ਦੇ ਬਾਈ ਕਹਿੰਦਾ ਪੈਸੇ ਮੰਗੇ ਆ। ਜੇ ਵੱਛਾ ਮਗਰ ਹੁੰਦਾ ਬਾਈ ਕਹਿੰਦਾ ਅੱਠ ਦਸ ਹਜ਼ਾਰ ਮੁੱਲ ਇਹਦਾ ਵੱਧ ਹੋਣਾ ਸੀ। ਹੁਣ ਬਾਈ ਕਹਿੰਦਾ ਜਦੋਂ ਬੱਚਾ ਮਰ ਗਿਆ ਉਹ ਗੱਲ ਹੀ ਛੱਡੋ। ਨੌ ਦਸ ਕਿਲੋ ਦੁੱਧ ਹੈ, ਦੁੱਧ ਦੇ ਪੈਸੇ ਕਿੰਨੇ ਲੈਣੇ ਬਾਈ?
ਅਠਾਈ ਹਜ਼ਾਰ ਰੁਪਈਆ।
ਅਠਾਈ ਹਜ਼ਾਰ, ਜਮਾਂ ਜਾਇਜ਼ ਭਾ ਅਠਾਈ ਹਜ਼ਾਰ। ਨੌ ਦਸ ਕਿਲੋ ਦੁੱਧ ਕੰਡੇ ਤੇ ਜੋਖ ਲਓ, ਪੈਂਤੀ ਪੈਂਤੀ ਹਜ਼ਾਰ ਲੋਕੀ ਕਰਦੇ ਆ ਨੌ ਨੌ ਦਸ ਦਸ ਕਿਲੋ ਦੁੱਧ ਵਾਲੀਆਂ ਦਾ ਮੁੱਲ ਅਠਾਈ ਆ। ਉਹਦੇ ਚੋਂ ਵੀ ਛੋਟ ਛੱਪਾ ਕੋਈ ਦੋ ਚਾਰ ਸੌ ਪੰਜ ਸੌ ਛੱਡ ਦੂ। ਆ ਜਾਓ ਗਿਫ਼ਟ ਤੇ ਆ ਜਾ ਬਾਈ।
ਗਿਫ਼ਟ ਦੇਖੋ, ਬਰੀਡ ਦੇਖੋ ਜੀ, ਇਹ ਆਪਣੇ ਕੋਲ ਵੱਡੀ ਬੰਦੇ ਗਾਂ ਲੈ ਗਏ, ਇਹ ਦੇ ਗਏ ਵਿੱਚ, ਇਹਦੇ ਮਗਰ ਵੱਛੀ ਹੈ ਜੀ, ਆਹ ਵੱਛੀ ਹੈ।
ਹੂੰ ਠੀਕ ਹੈ। ਹੂੰ
ਇਹ ਨਹੀਂ ਪਤਾ ਜੀ ਮਹੀਨੇ ਦੀ ਹੈ, ਡੇਢ ਦੀ ਹੈ, ਦੋ ਦੀ ਹੈ, ਪੰਜਾਂ ਦੀ, ਆਪਾਂ ਨੂੰ ਨਹੀਂ ਪਤਾ।
ਆਧਾਰ ਕਾਰਡ ਹੈਗਾ ਆਪਦਾ, ਵੇਖ ਲਓ ਆ ਕੇ।
ਹੈਗਾ ਜੀ, ਹੈਗਾ, ਉਹ ਖੜਾ ਜੀ।
ਹਾਂ
ਇਹਦੇ ਕੋਲੇ ਦੁੱਧ ਹੋਊਗਾ ਚਾਰ ਪੰਜ ਕਿਲੋ।
ਹੂੰ
ਮੈਂ ਤਾਂ ਇੱਕ ਟਾਈਮ ਹੀ ਚੋਨਾ ਬਾਈ, ਮੇਰੇ ਕੋਲੇ ਹੈ ਨਹੀਂ ਟਾਈਮ ਤੋਂ ਐਵੇਂ।
ਸਹੀ ਆ।
ਹਾਂ, ਐਵੇਂ ਮੈਂ ਕਹਿੰਦਾ ਦੋ ਚੋਲੋ ਭਣਾ ਦੋ ਟਾਈਮ ਹੀ, ਤੇ ਮੈਂ ਤਾਂ ਇੱਕ ਟਾਈਮ ਹੀ ਚੋਨਾ ਸ਼ਾਮ ਨੂੰ।
ਹਾਂ ਕਿੰਨੇ ਦੀ ਗਿਫ਼ਟ?
ਇਹ ਗਿਫ਼ਟ ਇਹ ਬਾਈ ਹਜ਼ਾਰ ਦੀ ਦੇ ਦਾਂਗੇ।
ਬਾਈ ਹਜ਼ਾਰ ਦੀ ਦੇ ਦਾਂਗੇ। ਮਗਰ ਵੱਛੀ ਆ। ਬਾਈ ਕਹਿੰਦਾ ਮੇਰੇ ਕੋਲੇ ਵੱਡੀ ਵੈੜ ਸੀ, ਬੰਦੇ ਵੱਡੀ ਵੈੜ ਲੈ ਗਏ, ਨਾਲ ਪੈਸੇ ਦੇ ਗਏ, ਨਾਲ ਆ ਵੈੜ ਦੇ ਗਏ। ਚਾਰ ਕਿਲੋ ਦੁੱਧ ਹੈ। ਬਾਈ ਕਹਿੰਦਾ ਮੇਰੇ ਕੋਲੇ ਟਾਈਮ ਹੈ ਨਹੀਂ, ਆਪਾਂ ਦੋ ਟਾਈਮ ਨਹੀਂ ਚਾਹੁੰਦੇ, ਕਿਉਂਕਿ ਆਏ ਨਾ ਕੋਈ ਵੇਖੇ ਕਿ ਪਸ਼ੂ ਦਾ ਚਾਰ ਪੰਜ ਹੀ ਆ, ਟਾਈਮ ਇਹਦੇ ਕੋਲੇ ਕਾਹਤੋਂ ਹੈ ਨਹੀਂ, ਇਹ ਕੀ ਆਰ ਟੀ ਓ ਲੱਗਿਆ। ਇਹਦੀ ਵਾਈ ਵੂਈ ਵਾਹ ਵਾਹ, ਆਲੂ ਉੱਲੂ ਬੀਜਦਾ, ਕਣਕ ਕੁਣਕ ਵੀ ਵਾਹ ਵਾਹ, ਸੱਠ ਸੱਤਰ ਕਿੱਲੇ ਵਾਹੀ ਦੇ ਇਹਦੇ, ਤਾਂ ਕਰਕੇ ਬਾਈ ਕੰਮ ਧੰਦੇ ਵਾਲਾ ਬੰਦਾ। ਤੇ ਜਦੋਂ ਦੁੱਧ ਬਾਈ ਕਹਿੰਦਾ ਦੋ ਦੋ ਕਿਲੋ ਆ, ਫਿਰ ਮੈਂ ਕਿਹਾ ਇੱਕ ਟਾਈਮ ਹੀ ਚਾਰ ਕਿਲੋ ਚੋਲੋ, ਉਹ ਤੁਹਾਨੂੰ ਵੀ ਪਤਾ ਦੋਨੇ ਟਾਈਮ ਚੋਂਗੇ ਦੋ ਦੋ ਕਿਲੋ ਦੇਈ ਜਾਣਾ, ਇੱਕ ਟਾਈਮ ਬਾਈ ਇਕੱਠਾ ਹੀ ਚਾਰ ਕਿਲੋ ਚੋ ਲੈਂਦਾ। ਜੇ ਕੋਈ ਦਾਣਾ ਦੱਪਾ ਲੇਟੀ ਪਾ ਲੇ, ਦੋ ਦੋ ਟਾਈਮ ਦੁੱਧ ਚੋਣ ਲੱਗ ਜਿਓ, ਦੁੱਧ ਕੋਈ ਦੋ ਕਿਲੋ ਹੋਰ ਵੀ ਵੱਧ ਜੂਗੀ।
ਬਾਅਦ ਚੋਂ ਛੇ ਸੱਤ ਕਿਲੋ ਦੁੱਧ ਤਾਂ ਦੇ ਹੀ ਦਊਗੀ ਜੇ ਬੜਾ ਨਹੀਂ ਤਾਂ ਆਪਾਂ ਐਵੇਂ ਨਹੀਂ ਕਹਿੰਦੇ।
ਹਾਂ ਹਾਂ
ਤੇ ਬਾਕੀ ਚੰਗੀ ਆ, ਬਾਕੀ ਯਾਰ ਇਹ ਭਾ ਕਿਹੜਾ ਵਾ।
ਵੱਛੀਆਂ ਵਾਲਾ।
ਹਾਂ, ਵੱਛੀ ਵੀ ਨਹੀਂ ਨਹੀਂ ਦਿੰਦਾ ਜਰਸੀ ਪਿਓਰ। ਬਾਕੀ ਪੂਰਾ ਟੋਆ ਟਾ ਪੈਂਦਾ, ਕਿਹੜਾ ਵੀ ਉਵੇਂ ਦੋਗਲੀ ਆ।
ਹਾਂ
ਆ ਦੇਖੋ, ਪੂਰੀ ਬਰੀਡ ਵਾਲੀ ਹੈ ਵੱਛੀ।
ਹਾਂ ਹਾਂ ਬੂਥੀ ਪੂਰੀ ਸੋਹਣੀ ਆ।
ਹਾਂ, ਪੂਰਾ ਟੋਆ ਟਾ ਪੈਂਦਾ ਐਨ।
ਦੇ ਦੇਣੀ ਆ ਇਹ ਕਿੰਨੇ ਦੀ?
ਬਾਈ ਹਜ਼ਾਰ ਦੀ ਇੱਕ ਨਹੀਂ ਦੋ ਦੇ ਦੇਣੀਆਂ, ਪੂਰੀ ਵੱਛੀ ਵੀ ਆ ਵੀ ਪਿਓਰ ਆ।
ਬਾਈ ਹਜ਼ਾਰ ਦੀ। ਹਾਂ ਮਗਰ ਬੱਚਾ ਵੀ ਵੱਛੀ ਆ, ਇਹਨੂੰ ਵੀ ਕੋਈ ਬੁੱਕ ਦਾਣਾ ਪਾ ਦਿਆ ਕਰੋਗੇ ਤੜਕੇ ਹੱਥ ਨੇ, ਤੇ ਇਹ ਵੀ ਬੱਚਾ ਮਗਰ ਰਲ ਜੂਗਾ।
ਹਾਂ
ਚਾਰ ਕਿਲੋ ਦੁੱਧ ਹੈ, ਬਾਈ ਹਜ਼ਾਰ ਦੀ ਦੇ ਦੇਣੀ ਆ, ਜਮਾਂ ਜਾਇਜ਼ ਭਾ, ਵੱਛੀਆਂ ਵਾਲਾ ਹੀ ਭਾ। ਐਡੀ ਵੱਛੀ ਅਫਸਰ ਲੈਣੀ ਹੋਵੇ ਉਹ ਤਾਂ ਪੈਂਤੀ ਹਜ਼ਾਰ ਦੀ ਆਉਂਦੀ ਆ।
ਸਹੀ ਗੱਲ।
ਹਾਂ ਇਹ ਤਾਂ ਚਲੋ ਉਵੇਂ ਬਾਈ ਨੇ ਗਾਂਹ ਕੱਟੀ ਆ, ਕੱਟਿਆਂ ਜਿੰਨੇ 'ਚ ਕੱਟੀ ਓਨੇ ਦਾ ਮੁੱਲ ਕਰਤਾ, ਜਿਹਦੇ ਪਸੰਦ ਆਊ ਅਗਲਾ ਲੈ ਜਾਓ। ਚਾਰ ਕਿਲੋ ਦੁੱਧ ਹੈ, ਦੋਨੇ ਟਾਈਮ ਚੋਲਿਆ ਕਰੋਗੇ, ਦੋ ਦੋ ਕਿਲੋ ਫੀਡ ਪਾ ਲਿਓਗੇ, ਦੁੱਧ ਦੋ ਕਿਲੋ ਹੋਰ ਵਾਧੂ, ਪੰਜ ਪਿਆ ਜੇ, ਛੇ ਪਿਆ ਜੇ, ਸੱਤ ਪਿਆ ਜੇ, ਉਹ ਤੁਹਾਡੀ ਸੇਵਾ। ਦਾਣਾ ਦੋ ਕਿਲੋ ਵੱਧ ਪਾ ਲਓਗੇ ਤੇ ਵੱਧ ਪਿਆ ਜੂਗੀ, ਦੁੱਧ ਨਹੀਂ ਦਾਣੇ ਨਹੀਂ ਦੁੱਧ ਦੇਣਾ, ਫੀਡ ਨਹੀਂ ਦੁੱਧ ਦੇਣਾ, ਉਹ ਤੁਹਾਡੀ ਸੇਵਾ ਸੰਭਾਲ ਆ। ਬਿਲਕੁਲ ਜਾਇਜ਼ ਭਾ, ਛੋਟੇ ਭਾ। ਸਤਿ ਸ਼੍ਰੀ ਅਕਾਲ।